ਸਾਨੂੰ ਸਾਰਿਆਂ ਨੂੰ ਹੀ ਪਤਾ ਹੈ ਵੀ ਜਿਹੜਾ ਅਸੀਂ ਆ ਤਪਦੀ ਸੜਕ ਤੇ ਬੈਠੇ ਆ, ਇਹਦਾ ਕਾਰਨ ਆ ਸਾਡਾ ਜਿਹੜਾ ਡੀਸੀ ਮਾਨਸਾ ਹੈ, ਖਾਸ ਕਰਕੇ ਇਹਦਾ ਰੋਲ ਹੈ ਜਿਹੜਾ ਅੱਜ ਸਾਨੂੰ ਸੜਕਾਂ ਤੇ ਰੋਲ ਰਿਹਾ ਹੈ, ਜਾਂ ਅਸੀਂ ਇੱਥੇ ਧਰਤੀ ਤੇ ਬੈਠਣ ਲਈ, ਤਪਦੀ ਧਰਤੀ ਤੇ ਬੈਠਣ ਲਈ ਮਜਬੂਰ ਹੋਏ ਆ, ਇਹ ਡੀਸੀ ਮਾਨਸਾ ਗਾ। ਦੇਖੋ, ਸਰਕਾਰਾਂ ਦਾ ਕੰਮ ਹੁੰਦਾ ਲੋਕਾਂ ਦੇ ਖਿਲਾਫ ਪਾਲਿਸੀਆਂ ਲਿਆਉਣਾ, ਉਹ ਸਰਕਾਰ ਨੇ ਕੰਮ ਆਪਦਾ ਕੀਤਾ। ਲੋਕਾਂ ਦਾ ਕੰਮ ਹੁੰਦਾ ਉਹ ਪਾਲਿਸੀਆਂ ਦਾ ਵਿਰੋਧ ਕਰਨਾ ਤੇ ਆਪਦੇ ਹੱਕਾਂ ਲਈ ਲੜਨਾ, ਉਹ ਡੀਸੀ ਨੇ ਕਰ ਲਿਆ। ਆਪਦੇ ਹੱਕਾਂ ਵਾਸਤੇ ਲੜਨ ਵਾਸਤੇ ਆਪਾਂ ਕਰ ਲਿਆ। ਡੀਸੀ ਮਾਨਸਾ, ਇਹ ਗੱਲ ਸਮਝ ਲੈ, ਤੂੰ ਲੋਕਾਂ ਦਾ ਸੇਵਾਦਾਰ ਹੈ, ਡਿਕਟੇਟਰ ਨਹੀਂ ਹੈਗਾ। ਜਿਹੜੀ ਉੱਥੇ ਉਹਦੀ ਮਤਲਬ ਸਾਡੇ ਆਗੂ ਸਾਹਿਬਾਨਾਂ ਨੂੰ ਬੋਲਣ ਦੀ ਸ਼ਬਦਾਵਲੀ ਸੀ, ਉਹ ਠੀਕ ਨਹੀਂ ਸੀ। ਇੱਥੋਂ ਦਾ ਜਿਹੜਾ ਡੀਐਫਐਸਸੀ ਹੈ ਜਾਂ ਡੀਸੀ ਹੈ, ਇਹਨਾਂ ਦੀ ਡਿਊਟੀ ਤਾਂ ਇਹ ਬਣਦੀ ਸੀ ਕਿ ਅਸੀਂ ਇਹਨਾਂ ਦੀਆਂ ਜਿਹੜੀਆਂ ਜਾਇਜ਼ ਮੰਗਾਂ ਨੇ ਉਹ ਸਰਕਾਰ ਨਾਲ ਉੱਤੇ ਡਿਸਕਸ ਕਰੀਏ ਤੇ ਇਹਨਾਂ ਦੀਆਂ ਜਿਹੜੀਆਂ ਮਜ਼ਦੂਰਾਂ ਦੀਆਂ ਮੰਗਾਂ ਨੇ ਉਹਨਾਂ ਨੂੰ ਸਰਕਾਰ ਤੋਂ ਹੱਲ ਕਰਾ ਕੇ ਦਈਏ। ਪਰੰਤੂ ਪਤਾ ਕੀ ਕਹਿੰਦਾ ਸਾਨੂੰ, ਇਹ ਸ਼ਬਦ ਬੋਲਿਆ, ਕਹਿੰਦਾ ਪਹਿਲਾਂ ਤੁਸੀਂ ਉੱਤੇ ਸੀ, ਹੁਣ ਅਸੀਂ ਉੱਤੇ ਆ। ਉਹਦਾ ਕਹਿਣ ਦਾ ਮਤਲਬ ਸੀ ਜਿਹੜਾ ਕਣਕ ਦਾ ਸੀਜ਼ਨ ਹੈ ਉਹ ਤੁਹਾਡੇ ਸਹਾਰੇ ਚੱਲਦਾ, ਹੁਣ ਸਾਡੇ ਸਹਾਰੇ ਤੁਸੀਂ ਹੋ। ਡੀਸੀ ਸਾਹਿਬ, ਤੁਸੀਂ ਇਹ ਗੱਲ ਨੋਟ ਕਰ ਲਓ, ਸਾਡੇ ਬਿਨਾਂ ਗੱਟਾ ਨਹੀਂ ਚੱਕਿਆ ਜਾਂਦਾ। ਏਸੀ 'ਚ ਬਹਿ ਕੇ ਗੱਲਾਂ ਕਰਨੀਆਂ ਸੌਖੀਆਂ ਨੇ ਤੇ ਉੱਥੇ ਗੱਟਾ ਚੱਕ ਕੇ ਤੁਰਨਾ ਬਹੁਤ ਔਖਾ। ਚਾਹੇ ਜਿਹੜੇ ਮਰਜ਼ੀ ਬੰਦੇ ਨੂੰ ਲੈ ਕੇ ਆ ਜੀ, ਉੱਥੇ ਗੱਟਾ 48 ਤਾਪਮਾਨ ਦੇ ਵਿੱਚ ਚੱਕਣਾ। ਇੱਥੇ ਸਾਡੇ ਜਿਹੜੇ ਟਰੱਕਾਂ ਵਾਲੇ ਨੇ ਜਾਂ ਤਾਂ ਉਹ ਜਾਣਦੇ ਨੇ ਜਾਂ ਜਿਹੜੇ ਲੋਕ ਗੱਟਾ ਚੱਕਣ ਜਾਣਦੇ ਨੇ ਉਹਨਾਂ ਨੂੰ ਪਤਾ ਉੱਥੋਂ ਦਾ ਜਿਹੜਾ ਤਾਪਮਾਨ ਕਿੰਨਾ ਹੁੰਦਾ ਤੇ ਕਿੰਨਾ ਮੁੜਕਾ ਸਾਡੇ ਗਿੱਟੇ ਵਿੱਚ ਨਿਕਲਦਾ। ਰਹੀ ਗੱਲ ਸਰਕਾਰ ਦੀ, ਜਿਹੜੀ ਸਰਕਾਰ ਹੈ ਭਰਾਵੋ, ਉਦੋਂ ਤਾਂ ਚਾਅ ਨਾਲ ਮੇਰਾ ਖਿਆਲ ਵੋਟਾਂ ਆਪਾਂ ਵੀ ਪਾਈਆਂ ਨੇ, ਆਪਾਂ ਪਾਈਆਂ ਚਾਅ ਨਾਲ, ਇਸੇ ਕਰਕੇ ਪਾਈਆਂ ਨੇ ਕਿ ਕਾਂਗਰਸੀਆਂ ਤੋਂ, ਅਕਾਲੀਆਂ ਤੋਂ ਸਾਡੇ ਜਿਹੜੇ ਲੋਕ ਸੀ, ਮਜ਼ਦੂਰ ਲੋਕ ਸੀ, ਉਹ ਅੱਕ ਕੇ ਇਹ ਗੱਲ ਸੋਚਣ ਲੱਗੇ। ਜਦੋਂ ਭਗਵੰਤ ਮਾਨ ਆਪਦੀਆਂ ਮੀਟਿੰਗਾਂ 'ਚ ਕਹਿੰਦਾ ਸੀ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਮਤਲਬ ਉਹਦਾ ਸ਼ਬਦ ਅੱਜ ਵੀ ਇੱਕ ਵੀ ਸ਼ਬਦ ਨਹੀਂ ਹੈਗਾ ਜਿਹੜਾ ਮਜ਼ਦੂਰ ਪ੍ਰਤੀ। ਪਹਿਲਾਂ ਉਹ 8 ਸਾਲ ਮੈਂਬਰ ਪਾਰਲੀਮੈਂਟ ਸੰਗਰੂਰ ਤੋਂ ਰਿਹਾ ਹੈਗਾ, ਉਦੋਂ ਮੈਂਬਰ ਪਾਰਲੀਮੈਂਟ ਹੁੰਦੇ ਹੋਏ ਲੋਕ ਸਭਾ ਦੇ ਵਿੱਚ ਇੱਕ ਵੀ ਮਜ਼ਦੂਰ ਦੀ ਜੇ ਗੱਲ ਕੀਤੀ ਹੋਵੇ, ਤੁਸੀਂ ਉਹਦੀਆਂ ਲੋਕ ਸਭਾ ਦੀਆਂ ਵੀਡੀਓ ਕੱਢ ਲਓ, ਮੇਰਾ ਸਿਰ ਤੁਹਾਡੀਆਂ ਜੁੱਤੀਆਂ ਜੇ ਇੱਕ ਵੀ ਮਜ਼ਦੂਰ ਦੀ ਗੱਲ ਕੀਤੀ ਹੋਵੇ। ਪਰੰਤੂ ਸਾਡੇ ਲੋਕਾਂ ਨੇ ਉਹਦੇ ਝੂਠੇ ਗੱਪੀ ਲਾਰਿਆਂ ਦੇ ਵਿੱਚ ਆ ਕੇ ਉਹਨਾਂ ਲੋਕਾਂ ਦੇ ਵਿਰੋਧ 'ਚ ਵੋਟ ਪਾਤੀ ਜਿਨ੍ਹਾਂ ਨੇ ਸਾਨੂੰ ਪਹਿਲਾਂ ਵੀ ਲਾਰਿਆਂ 'ਚ ਰੱਖਿਆ ਤੇ ਹੁਣ ਉਦੋਂ ਵੱਡਾ ਲਾਰੇਬਾਜ਼ ਹੋ ਗਿਆ। ਉਦੋਂ ਦਾ 14 'ਚ ਇਹ ਆ ਕੇ ਸਾਡੇ ਸੰਗਰੂਰ ਵਾਲੇ ਸਾਥੀ 5-10 ਇੱਥੇ ਬੈਠੇ ਹੋਣਗੇ, ਉਹਨਾਂ ਦੇ ਦਫ਼ਤਰ ਜਾ ਕੇ ਜੱਫੀਆਂ ਪਾਉਂਦਾ ਸੀਗਾ ਕਿ ਯਾਰ ਜਦੋਂ ਮੇਰੀ ਸਰਕਾਰ ਬਣੀ ਤਾਂ ਮੈਂ ਤੁਹਾਡਾ ਜਿਹੜਾ ਠੇਕੇਦਾਰੀ ਸਿਸਟਮ ਸਿਸਟਮ ਹੈ, ਇਹ ਚੰਦ ਮਿੰਟਾਂ 'ਚ ਖਤਮ ਕਰ ਦੂੰਗਾ। ਮੇਰਾ ਖਿਆਲ 7 ਮਹੀਨੇ ਹੋ ਗਏ, ਉਹ ਮੁੱਖ ਮੰਤਰੀ ਜਿਹੜਾ ਮਜ਼ਦੂਰ ਵਿਰੋਧੀ ਹੈ, ਉਹਦੇ ਬਾਹਰ ਦੇ ਵਿੱਚ ਸਾਡੇ ਲੋਕਾਂ ਨੂੰ ਧਰਨਾ ਲਾਏ ਹੋਏ 7 ਮਹੀਨੇ ਹੋ ਗਏ, ਉਹ ਮਜ਼ਦੂਰ ਉਹਨੂੰ ਦਿਖੇ ਨਹੀਂ। ਉੱਥੇ ਨਾਲ ਇਹ ਲਾਠੀ ਚਾਰਜ ਸਾਡੇ ਤੇ 5 ਮਾਰਚ ਨੂੰ ਕਰਾ ਕੇ ਉਹਨੇ ਵਧੀਆ ਗੱਲ ਨਹੀਂ ਕੀਤੀ। ਪਹਿਲਾਂ ਤਾਂ ਤੁਸੀਂ ਇਸ ਗੱਲ ਦਾ ਪ੍ਰਣ ਕਰ ਲਓ ਸਾਥੀਓ, ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਇਹ ਸੰਘਰਸ਼ ਹੈ ਇਹ ਟਿਕਣ ਵਾਲਾ ਨਹੀਂ ਹੈਗਾ। ਹੁਣ ਇਹ ਸੰਘਰਸ਼ ਹੋਰ ਤਿੱਖਾ ਹੋਊਗਾ, ਤੁਹਾਨੂੰ ਲੜਨ ਵਾਸਤੇ ਤਕੜੇ ਹੋਣਾ ਪੈਣਾ, ਆਪਦੇ ਪਰਿਵਾਰਾਂ ਨੂੰ ਸੜਕਾਂ ਤੇ, ਆਪਦੇ ਬੱਚਿਆਂ ਨੂੰ ਸੜਕਾਂ ਤੇ ਉਤਾਰਨਾ ਪਊਗਾ। ਪ੍ਰਸ਼ਾਸਨ ਆਪਦੀ ਗੱਲ ਨੋਟ ਕਰ ਲੇ, ਜੇ ਤਾਂ ਸਾਡਾ ਮੰਗ ਪੱਤਰ ਉਰੋਂ ਲੈ ਕੇ ਜਾਂਦੇ ਆ ਤਾਂ ਵਧੀਆ ਗੱਲ ਆ, ਨਹੀਂ ਜਿਹੜਾ ਇਹ ਇਕੱਠ ਆ ਅਸੀਂ ਡੀਸੀ ਦੇ ਬਾਹਰ ਮੂਹਰੇ ਲਿਜਾਵਾਂਗੇ। ਤੁਹਾਨੂੰ 10-15 ਮਿੰਟਾਂ ਦਾ ਟਾਈਮ ਦਿੱਤਾ, ਸਾਡੇ ਨਾਲ ਇਹ ਗੱਲ ਕਰੋ ਕਿ ਆਉਣ ਵਾਲੇ ਟਾਈਮ ਦੇ ਵਿੱਚ ਸਾਡੇ ਨਾਲ ਚੰਡੀਗੜ੍ਹ ਜਿਹੜਾ ਪ੍ਰਸ਼ਾਸਨ ਬੈਠਾ, ਜਿਹਨੇ ਸਾਡੀ ਇਹ ਪਾਲਿਸੀ ਬਣਾਈ ਹੈ, ਸਾਡੇ ਮਜ਼ਦੂਰ ਵਿਰੋਧੀ ਪਾਲਿਸੀ ਬਣਾਈ ਹੈ, ਉਹਨਾਂ ਨਾਲ ਸਾਡੀ ਜੇ ਮੀਟਿੰਗ ਫਿਕਸ ਕਰਾਉਂਗੇ ਤਾਂ ਅਸੀਂ ਇੱਥੋਂ ਉੱਠਾਂਗੇ। ਸਾਥੀਓ, ਗੱਲ ਠੀਕ ਆ ਜਾਂ ਗਲਤ ਹੈ? ਇੱਥੋਂ ਦਾ ਪ੍ਰਸ਼ਾਸਨ ਸੀਆਈਡੀ ਨੋਟ ਕਰ ਲੇ। ਅਸੀਂ ਉਹ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ, ਜਿਹੜਾ ਪ੍ਰਸ਼ਾਸਨ ਇਹਨਾਂ ਲੋਕਾਂ ਦੀਆਂ ਸਮੱਸਿਆਵਾਂ ਉੱਪਰਲੇ ਪ੍ਰਸ਼ਾਸਨ ਨਾਲ ਗੱਲ ਕਰ ਲੇ, ਸਾਡੀ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਨਾਲ ਮੀਟਿੰਗ ਫਿਕਸ ਕਰਾਵੇ, ਤਾਂ ਹੀ ਇਹ ਪ੍ਰਦਰਸ਼ਨ ਟਿਕਣਗੇ, ਨਹੀਂ ਤਾਂ ਇਹ ਪ੍ਰਦਰਸ਼ਨ ਆਉਣ ਵਾਲੇ ਦਿਨਾਂ ਵਿੱਚ ਮੈਨੂੰ ਕਹਿੰਦੇ ਨੂੰ ਵੀ ਗੁਰੇਜ਼ ਨਹੀਂ ਲੱਗਦਾ ਕਿ ਸਾਡੀ ਪੱਲੇਦਾਰ ਯੂਨੀਅਨ ਦੀ ਆਗੂ ਸਾਹਿਬਾਨਾਂ ਨਾਲ ਸਬ ਕਮੇਟੀ ਬਣਾਤੀ ਸੀ ਕਿ ਤੁਹਾਡੀਆਂ ਸਮੱਸਿਆਵਾਂ ਹੱਲ ਕਰਨਗੇ। ਉਹ ਕਮੇਟੀ ਦੇ ਵਿੱਚ ਸਾਡਾ ਜਿਹੜਾ ਵਿੱਤ ਮੰਤਰੀ ਆ ਸਾਡੇ ਭਾਈਚਾਰੇ ਚੋਂ ਬਣਿਆ ਹੋਇਆ, ਉਦੋਂ ਉਹਨੂੰ ਚੰਗੇ ਲੱਗਦੇ ਸੀ, ਹੁਣ ਮੇਰੇ ਖਿਆਲ ਹਰਪਾਲ ਚੀਮਾ ਜੀ ਨੂੰ ਵੀ ਸਾਡੇ ਜਿਹੜੇ ਮਜ਼ਦੂਰ ਨੇ ਚੰਗੇ ਨਹੀਂ ਲੱਗਦੇ। ਹਾਲਾਂਕਿ ਇਹਦੀ ਜ਼ਿੰਮੇਵਾਰੀ ਬਣਦੀ ਸੀ ਕਿ ਇਹਨਾਂ ਪੱਲੇਦਾਰਾਂ ਦੀਆਂ ਜਿਹੜੀਆਂ ਸਮੱਸਿਆ ਨੇ ਉਹਨਾਂ ਦਾ ਹੱਲ ਕਰਕੇ ਇਹਨਾਂ ਦਾ ਟਿਕਾਅ ਕਰਾਉਣਾ ਸੀ, ਪਰੰਤੂ ਉਹਨੇ ਸਾਡੇ ਵਿਰੋਧ ਵਿੱਚ ਸ਼ਾਮਲ ਹੋਇਆਗਾ। ਉਹ ਸਾਡੇ ਜਿਹੜਾ ਸਾਡੇ ਲੋਕਾਂ ਦਾ ਚੁਣਿਆ ਹੋਇਆ ਸਾਡੇ ਭਾਈਚਾਰੇ ਚੋਂ ਮੰਤਰੀ ਸੀ, ਅਸੀਂ ਉਹਦਾ ਵੀ ਵਿਰੋਧ ਕਰਦੇ ਹਾਂ। ਅਮਨ ਅਰੋੜਾ ਜੀ ਸੀਗੇ, ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਸੀ, ਪ੍ਰਸ਼ਾਸਨ ਨੂੰ ਕਿਹਾ ਸੀ ਕਿ ਸਬ ਕਮੇਟੀ ਬਣਾ ਦਿਆਂਗੇ, ਤੁਹਾਡਾ ਹੱਲ ਕਰ ਦਿਆਂਗੇ। ਪਰੰਤੂ ਸਾਥੀਓ, ਸਾਡੇ ਸਾਥੀਆਂ ਨਾਲ ਲਗਾਤਾਰ 7 ਮਹੀਨੇ ਮੀਟਿੰਗਾਂ ਹੁੰਦੀਆਂ ਰਹੀਆਂ, ਸਾਡੇ ਆਗੂ ਸਾਹਿਬਾਨਾਂ ਨੂੰ ਵਿਸ਼ਵਾਸ 'ਚ ਰੱਖਿਆ ਕਿ ਆਉਣ ਵਾਲੇ ਜਿਹੜਾ ਸੀਜ਼ਨ ਅਗਲਾ ਗਾ ਉਹ ਤੁਹਾਡਾ ਜਿਹੜਾ ਠੇਕੇਦਾਰੀ ਸਿਸਟਮ ਖਤਮ ਕਰਕੇ ਤੁਹਾਨੂੰ ਜਿਹੜੀਆਂ ਤੁਹਾਡੀਆਂ ਜਾਇਜ਼ ਮੰਗਾਂ ਨੇ ਉਹਨਾਂ ਦਾ ਹੱਲ ਕਰਾਂਗੇ, ਤੁਹਾਨੂੰ 50% ਵੱਬ ਦੇ ਹਿਸਾਬ ਨਾਲ ਰੇਟ ਦੇ ਕੇ ਸਿੱਧੇ ਤੁਹਾਨੂੰ ਕੰਮ ਦੇਵਾਂਗੇ। ਪਰੰਤੂ ਜਿਹੜੀ 18 ਤਰੀਕ ਨੂੰ ਪਾਲਿਸੀ ਨਿਕਲੀ ਆ, ਉਹਦੇ ਵਿੱਚ ਉਹ ਤੋਂ ਪਹਿਲਾਂ ਜਿਹੜਾ ਇੱਥੋਂ ਦਾ ਫੂਡ ਸੈਕਟਰੀ ਆ ਚੰਡੀਗੜ੍ਹ ਬਹਿੰਦਾ, ਡਾਇਰੈਕਟਰ ਸਾਹਿਬ ਬਹਿੰਦੇ ਆ, ਉਸ ਨੇ 14 ਤਰੀਕ ਨੂੰ ਠੇਕੇਦਾਰਾਂ ਨਾਲ ਮੀਟਿੰਗ ਕੀਤੀ। ਠੇਕੇਦਾਰਾਂ ਨੇ ਉਹਦੇ ਨਾਲ ਚੰਗੇ ਰੁਪਈਏ ਕੀਤੇ ਨੇ। ਚੰਗੇ ਰੁਪਈਏ ਕਰਨ ਤੋਂ ਬਾਅਦ ਸਾਡੇ ਜਿਹੜੇ 7 ਮਹੀਨਿਆਂ ਦੀ ਸਾਡੇ ਆਗੂ ਸਾਹਿਬਾਨਾਂ ਨਾਲ ਮੀਟਿੰਗ ਹੋਈ ਹੈ, ਉਸ ਮੀਟਿੰਗ ਤੇ ਇੱਕ ਦਿਨ ਦੇ ਵਿੱਚ ਉਸ ਬੰਦੇ ਨੇ ਪਾਣੀ ਫੇਰਤਾ। ਪਾਣੀ ਨਹੀਂ ਫੇਰਿਆ ਸਾਥੀਓ, ਉਹਨੇ ਆਪਦਾ ਘਰ ਭਰਿਆਗਾ, ਚੰਗੇ ਰੁਪਈਏ ਠੇਕੇਦਾਰਾਂ ਤੋਂ ਇਕੱਠੇ ਕਰਕੇ ਲੈ ਗਿਆ।
ਜਸਵੀਰ, ਕੀ ਕਹੋਗੇ ਬਈ, ਕਾਫੀ ਲੰਬੇ ਸਮੇਂ ਤੋਂ ਪ੍ਰਦਰਸ਼ਨ ਕਰ ਰਹੇ ਹੋ, ਅੱਜ ਫਿਰ ਰੋਡ ਤੇ ਬੈਠੇ?
ਰੋਡਾਂ ਤੇ ਬੈਠਣ ਦਾ ਤਾਂ ਸਾਨੂੰ ਸਰਕਾਰ ਨੇ ਮਜਬੂਰ ਕਰਤਾ। ਸਾਡਾ ਕਿਹੜਾ ਜੀ ਕਰਦਾ ਰੋਡਾਂ ਤੇ ਬੈਠਣ ਨੂੰ? ਜੋ ਵੀ 7 ਮਹੀਨੇ ਹੋ ਗਏ ਸੰਗਰੂਰ ਦੇ ਵਿੱਚ ਧਰਨਾ ਚੱਲਦੇ ਨੂੰ, ਉਸ ਤੋਂ ਸਰਕਾਰ ਦੇ ਨਾਲ ਸਾਡੀਆਂ ਘੱਟੋ ਘੱਟ 80 ਤੋਂ 90 ਮੀਟਿੰਗਾਂ ਹੋ ਗਈਆਂ ਵੀ ਹਰ ਮੀਟਿੰਗ ਦੇ ਵਿੱਚ ਇਹੀ ਕਹਿੰਦੇ ਰਹੇ ਨੇ ਵੀ ਤੁਹਾਨੂੰ 50% ਅਬੱਬ ਦੇ ਨਾਲ ਵੀ ਤੁਹਾਨੂੰ ਸਿੱਧਾ ਕੰਮ ਥਮਾਤਾ। ਵੀ ਹਰ ਮੀਟਿੰਗ ਦੇ ਵਿੱਚ ਜਦੋਂ ਇਹਨਾਂ ਨੇ ਪਾਲਿਸੀ ਕੱਢੀ ਤਾਂ ਇਹ ਪੱਲੇਦਾਰਾਂ ਦੇ ਮਾਰੂ ਨੀਤੀ ਪਾਲਿਸੀ ਕੱਢਤੀ। ਕਾਟਰੇਜ ਤੇ ਲੇਬਰ ਟੈਂਡਰ ਇਕੱਠਾ ਕਰਕੇ ਇਹਨਾਂ ਨੇ ਸਾਡੇ ਸਿਰ 'ਚ ਕੁਹਾੜਾ ਮਾਰਿਆ। ਜੇ ਇਹ ਜਿੰਨਾ ਚਿਰ ਇਹ ਅਲੱਗ-ਅਲੱਗ ਹੁੰਦੇ ਨਹੀਂ, ਓਨਾ ਚਿਰ ਅਸੀਂ ਪ੍ਰਦਰਸ਼ਨ ਐਂ ਕਰਦੇ ਰਹਾਂਗੇ ਦਿਨੋਂ ਦਿਨ। 10 ਤਰੀਕ ਨੂੰ ਸਾਡਾ ਬਠਿੰਡੇ ਇਕੱਠ ਸੀ, 12 ਤਰੀਕ ਨੂੰ ਅੱਜ ਸਾਡਾ ਮਾਨਸਾ ਇਕੱਠ ਹੈ। ਇਸ ਤੋਂ ਬਾਅਦ ਅਸੀਂ ਹੋਰ ਵੀ ਵੱਡਾ ਇਕੱਠ ਜਿੱਥੇ ਸਾਡੇ ਆਗੂ ਟੀਮ ਕਹੂਗੀ ਸਮੇਤ ਪਰਿਵਾਰ ਲੈ ਕੇ ਜਾਵਾਂਗੇ।
ਕਹੋਗੇ ਬੱਚਿਆਂ ਨੂੰ ਵੀ ਤੁਸੀਂ ਚੇਤਾਵਨੀ ਦਿੱਤੀ ਕਿ ਆਉਣ ਵਾਲੇ ਦਿਨਾਂ 'ਚ ਰੋਡਾਂ ਤੇ ਲੈ ਕੇ ਬੈਠਾਂਗੇ ਜੇ ਸਰਕਾਰ ਨੇ
ਚੇਤਾਵਨੀ ਤਾਂ ਜੀ ਸਰਕਾਰ ਨੂੰ ਸਾਡੀ ਇਹੀ ਹੈ ਵੀ ਜੋ ਸਾਡਾ 7 ਮਹੀਨਿਆਂ ਤੋਂ ਲੈ ਕੇ ਪਿੱਛੇ ਧਰਨਾ ਚੱਲਦਾ ਤੁਰਿਆ ਆ ਰਿਹਾ ਹੈ, ਸਰਕਾਰ ਨੇ ਸਾਨੂੰ ਪੂਰੇ ਭਰੋਸੇ ਦੇ ਵਿੱਚ ਲੈ ਕੇ ਸਾਡੇ ਜ਼ਿੰਮੇਵਾਰਾਂ ਨੂੰ ਵੋਟਾਂ ਦੇ ਵਿੱਚ ਸਾਥੋਂ ਐਲਾਨ ਕਰਾ ਕੇ ਵੀ ਤੁਹਾਡਾ ਕੰਮ ਪਹਿਲੇ ਦੇ ਆਧਾਰ ਤੇ ਕਰਾਂਗੇ। ਸੰਗਰੂਰ ਦੀ ਧਰਤੀ ਤੇ ਵਾਅਦਾ ਹੋਇਆ ਸਾਡੇ ਨਾਲ, ਤੇ ਸਾਡਾ ਕੰਮ ਦੇਣ ਦੀ ਬਜਾਏ ਸਾਡਾ ਕੰਮ ਅੱਗੋਂ ਕਾਟਰੇਜ ਤੇ ਲੇਬਰ ਦਾ ਟੈਂਡਰ ਵੱਖਰੋ ਵੱਖਰਾ ਸੀ। ਆਪਦੇ ਚਹੇਤਿਆਂ ਨੂੰ ਟੈਂਡਰ ਦੇਣ ਦੇ ਮਾਰੇ, ਆਪਦੀਆਂ ਫੂਡ ਰੈਟ ਤੇ ਫੂਡ ਸੈਕਟਰੀ ਜੇਬਾਂ ਭਰਨ ਦੇ ਮਾਰੇ ਤੇ ਮੰਨ ਕੇ ਉਹਨਾਂ ਨੇ ਟੈਂਡਰ ਕਾਟਰੇਜ ਤੇ ਲੇਬਰ ਦਾ ਇਕੱਠਾ ਕਰ ਦਿੱਤਾ। ਜਿਹੜਾ ਇੱਕ ਕਲਸਟਰ ਸੀ, ਸਾਡੇ ਚਾਰ ਚਾਰ ਪੰਜ ਪੰਜ ਕਲਸਟਰ ਬਣਾ ਦਿੱਤੇ। ਵੀ ਅਸੀਂ ਪਹਿਲਾਂ ਬੇਨਤੀ ਕਰਦੇ ਹਾਂ ਤੇ ਨਾਲ ਚੇਤਾਵਨੀ ਵੀ ਦਿੰਦੇ ਹਾਂ, ਜੇ ਸਰਕਾਰ ਨੇ ਸਾਡਾ ਕੰਮ ਪਹਿਲੇ ਦੇ ਆਧਾਰ ਤੇ ਨਾ ਕੀਤਾ, ਵੀ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਇਸ ਤੋਂ ਵੀ ਵੱਡੇ ਸੰਘਰਸ਼ ਕਰਾਂਗੇ, ਕਿਉਂਕਿ ਅਸੀਂ ਮਰੇ ਤਾਂ ਪਏ ਹਾਂ, ਜੋ ਸਾਡੀ ਲੁੱਟ ਤੇ ਮਜ਼ਦੂਰ ਦੀ ਤੇ ਡਾਕਾ ਪੈਣ ਜਾ ਰਿਹਾ ਹੈ। ਅਸੀਂ 15 ਅਗਸਤ ਆ ਰਿਹਾ ਮੂਹਰੇ, ਵੀ 15 ਅਗਸਤ ਨੂੰ ਬੜੇ ਬੜੇ ਝੰਡੇ ਚੜਾਉਣਗੇ ਇਹ। ਸਲਾਮ ਕਰਦੇ ਹਾਂ ਉਹ ਝੰਡੇ ਨੂੰ ਅਸੀਂ, ਰਾਸ਼ਟਰਪਤੀ ਨੂੰ ਵੀ ਮੰਨ ਕੇ ਜਿਹੜਾ ਝੰਡਾ ਚੜ੍ਹਦਾ ਹੈ, ਪਰ ਜਿਹੜੇ ਝੰਡਾ ਚੜਾਉਣ ਵਾਲੇ ਨੇਗੇ, ਇਹ ਬੇਈਮਾਨ ਨੇ ਕਿ ਬੜੇ ਬੜੇ ਦੁਨੀਆ ਦੇ ਵਿੱਚ ਜਾ ਕੇ ਵਾਅਦੇ ਕਰਦੇ ਨੇ ਬੜੇ ਬੜੇ। ਇਹ ਕਹਿੰਦੇ ਨੇ ਵੀ ਮਜ਼ਦੂਰ ਨੂੰ ਮਜ਼ਦੂਰੀ ਸੁੱਕਣ ਤੋਂ ਪਹਿਲਾਂ, ਮੁੜਕਾ ਸੁੱਕਣ ਤੋਂ ਪਹਿਲਾਂ ਮਜ਼ਦੂਰੀ ਦੇਵਾਂਗੇ। ਨਾ ਸਾਨੂੰ ਪੂਰੀ ਮਜ਼ਦੂਰੀ ਮਿਲਦੀ ਹੈ, ਨਾ ਸਾਨੂੰ ਸਾਡਾ ਪੂਰਾ ਕੰਮ ਮਿਲਦਾ ਹੈ। ਵੀ ਅਸੀਂ ਇਸ ਕਰਕੇ ਇਸ ਸਰਕਾਰ ਤੋਂ ਤੇ ਫੂਡ ਸੈਕਟਰੀ ਤੇ ਫੂਡ ਰੈਟ ਤੋਂ ਪੂਰੇ ਦੁਖੀ ਹੋ ਚੁੱਕੇ ਆ ਪੱਲੇਦਾਰ ਵਰਗ। ਵੀ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਸਮੇਤ ਜਵਾਕਾਂ ਨੂੰ ਲੈ ਕੇ ਸੜਕਾਂ ਤੇ ਉਤਰਾਂਗੇ, ਕਿਉਂਕਿ ਸਾਡੀ ਮਜਬੂਰੀ ਹੋ ਜੂ ਸੜਕਾਂ ਤੇ ਉਤਰਨ ਦੀ।
ਕੰਮ ਦਾ ਵੀ ਬਾਈਕਾਟ ਕੀਤਾ ਗਿਆ ਸੀ ਪੱਲੇਦਾਰਾਂ
ਹਾਂ, ਕੰਮ ਦਾ ਸਾਡਾ ਬਾਕਾਇਦਾ ਬਾਈਕਾਟ ਹੈ ਜੀ ਸਾਰੇ ਪੰਜਾਬ ਦੇ ਵਿੱਚ, ਵੀ ਸਾਨੂੰ ਜਿਹੜਾ ਅਸੀਂ ਮੰਗ ਰੱਖੀ ਹੈ ਵੀ ਇਹ ਸਾਡਾ ਜੇ ਨਾ ਕੰਮ ਕੀਤਾ, ਬਾਕਾਇਦਾ ਬਾਈਕਾਟ ਵੀ ਰਹੂਗਾ ਤੇ ਸੰਘਰਸ਼ ਵੀ ਤਿੱਖਾ ਕਰਾਂਗੇ।